ਅਲੀ ਰਹਿਮਤ ਸਰਕਾਰ ਤੇਰਾ ਸਜਦਾ ਏ।
ਅਲੀ ਅਹਿਮਦ ਸਰਕਾਰ ਤੇਰਾ ਸਜਦਾ ਏ।
ਗੌਸ ਪਾਕ ਨੇ ਕਰਮ ਕਮਾਇਆ,
ਨੇ ਕਰਮ ਕਮਾਇਆ, ਗੌਸ ਪਾਕ ਨੇ ਕਰਮ ਕਮਾਇਆ, ਸਿਰ ਤੇ ਤੇਰਾ ਖੂਬ ਸੁਹਾਇਆ।
ਲੋਹੜੀ ਸਰ ਜਿਹੜਾ ਤਿਉਹਾਰ ਆ ਜੀ, ਵੈਸੇ ਜੇ ਆਪਾਂ ਗੱਲ ਕਰੀਏ ਸਾਰੇ ਮੁੰਡਿਆਂ ਦੀ ਮਨਾਉਂਦੇ ਹਾਂ, ਪਰ ਅਸੀਂ ਧੀਆਂ ਦੀ ਮਨਾਈ ਕਿਉਂਕਿ ਧੀਆਂ ਅੱਜ ਕੱਲ੍ਹ ਕਿਸੇ ਵੀ ਫਰੰਟ 'ਤੇ ਮੁੰਡਿਆਂ ਤੋਂ ਪਿੱਛੇ ਨਹੀਂ ਹੈਗੀਆਂ। ਇਸ ਉਹ ਦੱਸਣ ਵਾਸਤੇ ਹੀ ਅਸੀਂ ਜਿਹੜੀ ਲੋਹੜੀ ਅੱਜ ਧੀਆਂ ਦੀ ਸਾਡੇ ਪਿੰਡ ਹਰਬੰਸਪੁਰਾ ਵਿਖੇ ਮਨਾਈ ਆ।
ਹਾਂਜੀ, ਕੀ ਲਾਂਚਿੰਗ ਕੀ ਕੀਤੀ ਅੱਜ ਲੋਹੜੀ ਦੇ ਮੌਕੇ ਤੇ?
ਅਸੀਂ ਲਾਂਚਿੰਗ ਜੀ ਆਪਣੇ ਪਿੰਡ ਦਾ ਪਹਿਲਾਂ ਦੱਸਿਆ ਵੀ ਜਿਹੜਾ ਸਾਡਾ ਪਿੰਡ ਹੈ, ਵੀ ਜੇ ਸਾਡੀ ਕੋਈ ਧੀ ਆ ਜਿਹੜੀ, ਜੇ ਉਹ ਮਤਲਬ ਕੋਈ I A S I P S the coaching ਵਗੈਰਾ ਕਰਦਾ, ਸਭ ਜਿਹੜੀ ਪੰਚਾਇਤ ਆ ਉਹਨਾਂ ਦਾ ਪੂਰਾ ਸਾਥ ਦੇਊਗੀ। ਬਾਕੀ ਅਸੀਂ ਪਿੰਡ ਦੇ ਵਿੱਚ ਜਿਹੜਾ ਸਾਡਾ ਅਕਾਊਂਟ ਹੈ, ਸਾਰਾ ਹੀ ਆ ਪਿੰਡ ਆ ਸਾਡਾ ਡਿਜੀਟਲਾਈਜ਼ ਕਰ ਦਿੱਤਾ ਹੈ, ਜਿਹਦੇ ਵਿੱਚ ਅਸੀਂ ਆਪਣਾ ਫੇਸਬੁੱਕ ਅਕਾਊਂਟ ਅਤੇ WhatsApp ਦਾ ਅਕਾਊਂਟ, ਇੰਸਟਾਗ੍ਰਾਮ, ਫੇਸਬੁੱਕ ਦਾ ਪੇਜ, YouTube 'ਤੇ ਈਮੇਲ I D ਹੈ ਜਿਹੜੀ ਉਹ ਹਰਬੰਸਪੁਰਾ ਪਿੰਡ ਦੇ ਨਾਮ 'ਤੇ ਅਫੀਸ਼ੀਅਲ ਬਣਾਈ ਆ, ਜਿਹਦੇ ਵਿੱਚ ਕਿ ਜਾਣੀ ਕਿ ਕਿਸੇ ਨੂੰ ਵੀ ਜੇ ਮਤਲਬ ਕੋਈ ਕੰਪਲੇਂਟ ਆ ਜਾਂ ਕੋਈ ਸਰਕਾਰ ਦੀ ਕੋਈ ਫੈਸਿਲਿਟੀ ਆ, ਉਹ ਸਾਰੀ ਇੱਕੋ ਹੀ ਨੰਬਰ ਤੋਂ ਜਾਂ ਇੱਕੋ ਹੀ ਡਿਟੇਲਸ ਤੋਂ ਮਿਲ ਜਿਆ ਕਰਨੀ ਹੈ ਜਿਹੜੀਆਂ।
ਹੂੰ ਪੰਜ ਸਾਲਾਂ ਵਿੱਚ ਪਿੰਡ 'ਚ ਕੀ ਕੀ ਕਰਨਗੇ ਤੁਸੀਂ?
ਸਾਡਾ ਜਿਹੜਾ ਡ੍ਰੀਮ ਆ ਸਰ, ਉਹ ਤਾਂ ਇਹ ਵੀ ਸਾਡਾ ਜਿਹੜਾ ਪੰਜ ਸਾਲਾਂ ਦੇ ਵਿੱਚ ਜਿਹੜਾ ਪਿੰਡ ਆ, ਅਸੀਂ ਇਹਨੂੰ ਪੰਜਾਬ ਦਾ ਇੱਕ ਨੰਬਰ ਪਿੰਡ ਬਣਾਈਏ। ਇਸੇ ਡ੍ਰੀਮ ਨੂੰ ਲੈ ਕੇ ਅਸੀਂ ਸਰਪੰਚੀ ਦੀ ਇਲੈਕਸ਼ਨ ਲੜੀ ਸੀ ਅਤੇ ਉਸੇ ਮੁੱਦੇ ਦੇ ਉੱਪਰ ਅਸੀਂ ਹੁਣ ਲੜ ਰਹੇ ਹਾਂ। ਅਤੇ ਜਿਹੜਾ ਸਭ ਤੋਂ ਪਹਿਲਾਂ ਸਾਡਾ ਮੁੱਦਾ ਸੀਗਾ ਉਹ ਨਸ਼ਿਆਂ ਦਾ ਅਤੇ ਜਿਹੜਾ ਸਾਡਾ ਸੀਗਾ ਨੌਜਵਾਨਾਂ ਦਾ ਜਿਹੜਾ ਨਸ਼ੇ ਦੇ ਨਾਲ ਜਿਹੜਾ ਘਾਣ ਹੋ ਰਿਹਾ, ਉਹਦੇ ਲਈ ਅਸੀਂ ਬਹੁਤ ਜ਼ਿਆਦਾ ਮੁੱਦੇ ਨੇ ਜਿਹੜੇ ਅਸੀਂ ਦੋ ਤਿੰਨ ਪਹਿਲਾਂ ਦੋ ਤਿੰਨ ਮੰਥ ਪਹਿਲਾਂ ਹੀ ਅਸੀਂ ਜਿਹੜੀਆਂ ਇੰਟਰਵਿਊਜ਼ ਕਰੀਆਂ ਸੀਗੀਆਂ। ਉਹ 'ਤੇ ਕਈਆਂ ਨੂੰ ਮਤਲਬ ਜਿਹੜੀਆਂ ਹੋਰ ਪਾਰਟੀਜ਼ ਨੇ ਜਾਂ ਆਪੋਜੀਸ਼ਨ, ਉਹਨੂੰ ਐਂ ਸੀ ਵੀ ਕੁਛ ਹੋਣਾ ਜਾਂ ਨਹੀਂ ਹੋਣਾ, ਹਰੇਕ ਨੂੰ ਲੱਗਦਾ ਵੀ ਸ਼ਾਇਦ ਵਾਅਦੇ ਨੇ, ਪਰ ਨਹੀਂ, ਅਸੀਂ ਸਾਰੇ ਜਿੰਨੇ ਵੀ ਕਰਿਆ ਸੀ ਕੰਮ ਕਰਿਆ ਸੀ, ਵਾਅਦਾ ਕੋਈ ਵੀ ਨਹੀਂ ਕਰਿਆ। ਅਸੀਂ ਉਹ ਉਹ ਵਾਅਦਾ ਕਰਦੇ ਹਾਂ ਜਿਹੜਾ ਅਸੀਂ ਕਰਨਾ ਹੁੰਦਾ, ਅਤੇ ਅਸੀਂ ਵਾਅਦਾ ਨਹੀਂ, ਅਸੀਂ ਗੱਲ ਕਰਦੇ ਹਾਂ ਅਤੇ ਬਾਅਦ ਵਿੱਚ ਉਹ ਸਟੈਪ ਇਨ ਕਰਕੇ ਉਹਨੂੰ ਕੰਮ ਨੂੰ ਜਿਹੜਾ ਸ਼ੁਰੂ ਕਰ ਦਿੰਦੇ ਹਾਂ। ਅਤੇ ਹੁਣ ਸਾਡੇ ਪਿੰਡ ਵਿੱਚ ਨਸ਼ਿਆਂ ਨੂੰ ਵੀ ਜਿਹੜੀ ਮਾਤ ਆ ਉਹ ਅਸੀਂ ਪਾਉਣੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਸਾਡੇ ਤਿੰਨ ਜਾਂ ਚਾਰ ਬੱਚੇ ਨੇ ਜਿਹੜੇ ਅਸੀਂ ਨਸ਼ੇ ਦੀ ਗ੍ਰਿਫਤ 'ਚੋਂ ਕੱਢ ਲਏ ਆ, ਅਤੇ ਹੁਣ ਬਹੁਤ ਹੀ ਥੋੜ੍ਹੇ ਬੱਚੇ ਨੇ ਜਿਹੜੇ ਮਤਲਬ ਆਪਣੀ ਜਿਹੜੀ ਜਿਹੜੀ ਨਸ਼ਿਆਂ ਦੀ ਜਿਹੜੀ ਸਟ੍ਰੈਟਜੀ ਆ ਉਹਨੂੰ ਅਸੀਂ ਕੰਮ ਮਤਲਬ ਘਟਾ ਰਹੇ ਆ ਜਿਵੇਂ ਵੀ ਹੈ।
ਅਹ ਜਿਹੜੀ ਪਿੰਡ ਵਾਸਤੇ ਕਿੰਨੀ ਕੁ ਜ਼ਮੀਨ ਆ ਤੁਹਾਡੇ ਕੋਲ?
ਨਹੀਂ, ਸਾਡੇ ਪਿੰਡ ਨੂੰ ਇਸ ਟਾਈਮ ਕੋਈ ਵੀ ਜਿਹੜੀ ਪੰਚਾਇਤੀ ਜ਼ਮੀਨ ਨਹੀਂ ਹੈਗੀ। ਨਹੀਂ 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 ਜੀ, ਨਹੀਂ।
ਪੰਚਾਇਤੀ ਜ਼ਮੀਨ ਹੈ ਨਹੀਂ? ਜਾਂ ਸਰਕਾਰ ਤੁਹਾਨੂੰ ਕੋਈ ਪੈਸਾ ਨਹੀਂ ਦੂਗੀ, ਕਿੱਦਾਂ ਦੀ ਉਪਰਾਲਾ ਕਰਨਗੇ ਪਿੰਡ ਨੂੰ ਉੱਪਰ ਚੱਕਣ ਲਈ?
ਜਿੰਨਾ ਜੀ ਹੁਣ ਤੱਕ ਚੱਲ ਰਿਹਾ ਉਹ ਤਾਂ ਸਾਰਾ ਕੁਝ ਕੋਲੋਂ ਹੀ ਚੱਲ ਰਿਹਾ ਜੀ, ਅਤੇ ਅਸੀਂ ਬਹੁਤ ਜ਼ਿਆਦਾ ਕੰਮ ਨੇ ਜਿਹੜੇ ਅਸੀਂ ਮਤਲਬ ਆਪਣੇ ਕੋਲੋਂ ਨਿੱਜੀ ਖਰਚੇ ਦੇ ਉੱਪਰ ਕਰਾ ਚੁੱਕੇ ਹਾਂ, ਅਤੇ ਸਾਡੇ ਵੱਲੋਂ ਕੋਈ ਘੋਲ ਨਹੀਂ ਹੈਗੀ ਜੇ ਪਿੰਡ ਸਾਨੂੰ ਸਾਥ ਦਿੰਦਾ ਜਾਂ ਕੋਈ ਪਿੰਡ ਦਾ ਬੱਚਾ ਕੋਈ ਵੀ ਨਸ਼ਾ ਛੱਡਣਾ ਚਾਹੁੰਦਾ ਸੀ, ਉਹਦੀ ਫੁੱਲ ਜਿਹੜੀ ਆਪਣੇ ਵੱਲੋਂ ਫੁੱਲ ਸਪੋਰਟ ਅਸੀਂ ਕਰ ਰਹੇ ਹਾਂ ਅਤੇ ਆਲਰੇਡੀ ਬੱਚੇ ਦਾ ਨਸ਼ਾ ਛੁਡਾ ਰਹੇ ਹਾਂ।
ਹੂੰ ਹੂੰ
ਉਹਨਾਂ ਦੇ ਅਸੀਂ ਫ੍ਰੀ ਕੈਂਪ ਲਵਾ ਰਹੇ ਹਾਂ, ਉਹਨਾਂ ਦੇ ਵਾਸਤੇ ਫ੍ਰੀ ਅਸੀਂ ਉਹਨੂੰ ਮੈਡੀਸਨ ਅਤੇ ਵਧੀਆ ਤੋਂ ਵਧੀਆ ਡਾਕਟਰ ਜਿਹੜਾ ਪ੍ਰੋਵਾਈਡ ਕਰਾ ਰਹੇ ਹਾਂ।
ਹੂੰ
ਅਤੇ ਗਰਾਊਂਡ ਦੇ ਵਿੱਚ ਜਿੰਨਾ ਵੀ ਸਾਡਾ ਖਰਚਾ ਹੈ ਅਸੀਂ ਆਪਣੇ ਨਿੱਜੀ ਖਰਚੇ ਦੇ ਵਿੱਚੋਂ ਕਰ ਰਹੇ ਹਾਂ, ਜਿੱਥੇ ਕਿ ਬੱਚਿਆਂ ਨੂੰ ਵਾਲੀਬਾਲ, ਵਾਲੀਬਾਲ ਦੇ ਕੋਚ, ਸਾਰਾ ਸਪੋਰਟਸ ਦਾ ਸਮਾਨ ਆ ਜਿਹੜਾ, ਐਥਲੈਟਿਕਸ ਦੇ ਕੋਚ ਬਕਾਇਦਾ ਸਾਡੇ ਕੋਲੇ ਨੇ, ਅਤੇ ਹੁਣ ਫਰਵਰੀ ਦੇ ਵਿੱਚ ਅਸੀਂ ਜਿਹੜਾ ਕਬੱਡੀ ਦਾ ਇੱਕ ਟੂਰਨਾਮੈਂਟ ਆ ਉਹ ਵੀ ਅਸੀਂ ਕਰਾ ਰਹੇ ਹਾਂ, ਅਤੇ ਬਾਕੀ ਪਰਮਾਤਮਾ ਦੇਖ ਰਿਹਾ ਜੀ।
ਪਿੰਡ ਦੇ ਵਿੱਚ ਜਿੱਦਾਂ ਕਿ ਰੋਜ਼ਗਾਰ ਹੈ, ਰੋਜ਼ਗਾਰ ਵਾਸਤੇ ਕੀ ਲੈ ਕੇ ਆ ਰਹੇ ਹੋ ਤੁਸੀਂ?
ਦੇਖੋ ਸਰ, ਜਿਹੜਾ ਰੋਜ਼ਗਾਰ ਦਾ ਮੁੱਦਾ, ਦੇਖੋ ਕੁਛ ਬੱਚਿਆਂ ਨੂੰ ਤਾਂ ਅਸੀਂ ਆਪਣੇ ਨਾਲ ਹੀ ਲਾ ਲਿਆ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਪਿੰਡ ਦੇ ਜਿਹੜੀ ਗਰੀਬ ਕਿਸਾਨ ਨੇ ਅਤੇ ਜਿਹੜੀ ਸਾਡੀ ਮਜ਼ਦੂਰੀ ਆ, ਉਹ ਸਾਡੀ ਪਿੰਡ ਦਾ ਪੈਸਾ ਅਸੀਂ ਪਿੰਡ ਦੇ ਵਿੱਚ, ਪਿੰਡ ਦਾ ਪਿੰਡ ਵਿੱਚ ਰੱਖਣਾ ਚਾਹੁੰਦੇ ਹਾਂ। ਉਹ ਕਿਵੇਂ? ਅਸੀਂ ਚਾਹੁੰਦੇ ਸਾਡੇ ਪਿੰਡ ਦੀ ਜਿਹੜੀ ਖੇਤੀ ਆ ਸਾਡੀ ਔਰਗੈਨਿਕ ਦੇ ਵਿੱਚ ਤਬਦੀਲ ਹੋਵੇ ਅਤੇ ਅਸੀਂ ਉਹ ਔਰਗੈਨਿਕ ਪ੍ਰੋਡਕਟ ਜਿਹੜੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਸਾਡੇ ਪਿੰਡ ਨੂੰ ਬ੍ਰੈਂਡ ਕਰਕੇ ਵੇਚੀਏ। ਉਹ ਅਸੀਂ ਕਿਵੇਂ ਚਾਹੁੰਦੇ ਹਾਂ? ਤਾਂ ਹੀ ਅਸੀਂ ਜਿਹੜਾ ਪਿੰਡ ਆਪਣਾ ਡਿਜੀਟਲ ਕੀਤਾ ਅਤੇ ਅਸੀਂ ਹੁਣ ਜਿਹੜਾ ਛੋਟੇ ਤੋਂ ਛੋਟਾ ਸਾਡਾ ਜਿਹੜਾ ਪ੍ਰੋਡਕਟ ਹੈ ਜਾਂ ਸਾਡਾ ਵੱਡੇ ਤੋਂ ਵੱਡਾ ਦੁੱਧ ਦੇ ਨਾਲ, ਡਾਇਰੀ ਦੇ ਨਾਲ ਜਾਂ ਕੱਪੜਿਆਂ ਦੇ ਰਿਲੇਟਡ ਜਾਂ ਖਾਦ ਦੇ ਰਿਲੇਟਡ ਆ, ਉਹ ਅਸੀਂ ਆਪਣਾ ਪਿੰਡ ਤੋਂ ਵੇਚਿਆ ਕਰਾਂਗੇ।
ਹੂੰ। ਪਿੰਡ ਦੇ ਵਿੱਚ ਕਿੰਨੀਆਂ ਕੁ ਜਿਹੜੀ ਗਾਵਾਂ ਮੱਝਾਂ ਤੁਸੀਂ ਰੱਖੀਆਂ ਨੇ ਜਿਹੜੇ ਅਹ ਮੁੰਡਿਆਂ ਨੂੰ ਰੋਜ਼ਗਾਰ ਦੇਣ ਵਾਸਤੇ?
ਨਹੀਂ, ਉਹ ਅਸੀਂ ਜਿਹੜੇ ਸਾਡੇ ਟੋਟਲ ਸਾਡੇ ਕੋਲ ਇੱਥੇ ਤਿੰਨ, ਦੋ ਸਾਡੇ ਕੋਲੇ ਪਿੰਡ ਦੇ ਵਿੱਚ ਡੈਰੀਆਂ ਹੈਗੀਆਂ ਨੇ, ਇੱਕ ਵੇਰਕਾ ਦੀ, ਇੱਕ ਸਾਡੇ ਮੇਰੇ ਮਿੱਤਰ ਦੀ ਜਿਹੜੀ ਪ੍ਰਾਈਵੇਟ ਆ ਪ੍ਰਾਈਵੇਟ ਆ ਅਤੇ ਦੋ ਸਾਡੇ ਦੋਧੀ ਜਿਹੜੇ ਬਹੁਤ ਵਧੀਆ ਲੈਵਲ ਦੇ ਉੱਪਰ ਕੰਮ ਕਰਦੇ। ਅਸੀਂ ਉਹਨਾਂ ਦੇ ਨਾਲ ਪ੍ਰੋਪਰ ਤੌਰ 'ਤੇ ਜੁੜੇ ਹੋਏ ਅਤੇ ਉਹਦੀ ਇੱਕ ਬਕਾਇਦਾ ਅਸੀਂ ਇੱਕ ਕਮੇਟੀ ਬਣਾਈ ਹੋਈ ਆ।
ਹੂੰ।
ਉਹ ਕਮੇਟੀ ਦੇ ਵਿੱਚ ਕੀ ਆ ਵੀ ਅਸੀਂ ਦੇਖਦੇ ਹਾਂ ਕਿੰਨੀ ਸਾਡੀ ਪ੍ਰੋਡਕਸ਼ਨ ਹੋ ਰਹੀ ਆ, ਪਹਿਲਾਂ ਪਿੰਡ ਦੇ ਵਿੱਚ ਪੂਰੀ ਹੋ ਰਹੀ ਹੈ ਜਾਂ ਨਹੀਂ। ਜਦੋਂ ਸਾਡੇ ਪਿੰਡ ਦੀ ਡਿਮਾਂਡ ਆ ਉਹ ਪੂਰੀ ਔਰਗੈਨਿਕ ਅਤੇ ਪੂਰੀ ਜਿਹੜੀ ਆ ਵਿਦਆਊਟ ਫਰਟੀਲਾਈਜ਼ਰ, ਵਿਦਆਊਟ ਕੈਮੀਕਲ ਅਤੇ ਉਹ ਤੋਂ ਵਗੈਰਾ ਖੇਤੀ ਦੇ ਜਿਹੜਾ ਦੁੱਧ ਆ ਜਿਹੜਾ ਸਾਡਾ ਬਿਲਕੁਲ ਪਿਓਰ ਆ ਸਾਡੇ ਪਿੰਡ ਦੇ ਨੂੰ ਮਿਲਣ ਲੱਗ ਗਿਆ, ਫਿਰ ਉਹੀ ਅਸੀਂ ਅਤੇ ਮਿਲਕ ਦੇ ਨਾਲ ਜਿਹੜੇ ਬਣੇ ਹੋਏ ਪ੍ਰੋਡਕਟ ਆ ਅਸੀਂ ਉਹ ਸ਼ਹਿਰਾਂ ਦੇ ਵਿੱਚ ਜਿਹੜੇ ਆ ਪ੍ਰਮੋਟ ਕਰਾਂਗੇ ਸਾਡੇ ਪਿੰਡ ਦੇ ਬ੍ਰੈਂਡ ਦੇ ਨਾਮ 'ਤੇ।
ਨਾਲੇ ਹਾਂਜੀ ਬੇਟਾ, ਕੀ ਨਾਮ ਤੁਹਾਡਾ?
ਸੁਖਮਨਦੀਪ ਕੌਰ।
ਹਾਂਜੀ, ਕਿੱਦਾਂ ਲੱਗੇ ਲੋਹੜੀ ਮਨਾਈ ਗਈ ਅੱਜ?
ਬਹੁਤ ਵਧੀਆ ਲੱਗਿਆ। ਪਿੰਡ ਦੇ ਵਿੱਚ ਪਹਿਲੀ ਵਾਰ ਇੱਦਾਂ ਹੋ ਰਿਹਾ ਕਿ ਕੋਈ ਇਸ ਲੈਵਲ 'ਤੇ ਫੰਕਸ਼ਨ ਕੀਤਾ ਜਾ ਰਿਹਾ ਵਾ ਲੋਹੜੀ ਦਾ ਵੀ, ਸਪੈਸ਼ਲੀ ਕੁੜੀਆਂ ਦੀ ਲੋਹੜੀ ਦਾ, ਅਤੇ ਬਹੁਤ ਵਧੀਆ ਲੱਗਿਆ। ਸਾਰੇ ਜਣੇ ਪਿੰਡ ਦੇ ਵੀ ਇੱਥੇ ਆਏ।
ਅੱਛਾ, ਅਹ ਪਹਿਲੀ ਵਾਰ ਲੋਹੜੀ ਮਨਾਈ ਗਈ?
ਹਾਂਜੀ, ਪਿੰਡ ਵਿੱਚ ਪਹਿਲੀ ਵਾਰ ਲੋਹੜੀ ਮਨਾਈ ਗਈ। ਅੱਗੇ ਕਦੇ ਨਹੀਂ ਇੱਦਾਂ ਹੋਇਆ ਵਾ। ਸਰਪੰਚ ਤਾਂ ਹੋਰ ਵੀ ਬਹੁਤ ਬਣੇ ਨੇ, ਪਰ ਅੱਗੇ ਕਦੇ ਨਹੀਂ ਕਿਸੇ ਨੇ ਸੈਲੀਬ੍ਰੇਟ ਕੀਤਾ। ਇਹ ਤੋਂ ਪਹਿਲਾਂ ਤੀਆਂ ਵੀ ਸੈਲੀਬ੍ਰੇਟ ਕੀਤੀਆਂ ਗਈਆਂ ਸੀਗੀਆਂ ਸਾਡੇ ਪਿੰਡ ਦੇ ਵਿੱਚ, ਅਤੇ ਹੁਣ ਫੰਕਸ਼ਨ ਇਹ ਸੈਲੀਬ੍ਰੇਟ ਕੀਤਾ ਜਾ ਰਿਹਾ ਵਾ ਲੋਹੜੀ ਦਾ, ਕੁੜੀਆਂ ਦੀ ਲੋਹੜੀ ਦਾ।
ਹੂੰ। ਸਰਪੰਚ ਸਾਹਿਬ ਕਿੱਦਾਂ ਦੇ ਬੰਦੇ ਨੇ?
ਸਰਪੰਚ ਸਾਹਿਬ ਤਾਂ ਸਾਡੇ ਚਾਚਾ ਜੀ ਨੇ, ਅਸੀਂ ਸ਼ੁਰੂ ਤੋਂ ਉਹਨਾਂ ਨੂੰ ਜਾਣਦੇ ਹਾਂ। ਉਹ ਬਹੁਤ ਮਤਲਬ ਮਿਹਨਤੀ ਨੇ, ਬਹੁਤ ਹਾਰਡ ਵਰਕਿੰਗ ਨੇ। ਉਹਨਾਂ ਨੇ ਬਹੁਤ ਮਤਲਬ ਚੀਜ਼ਾਂ ਸਾਰੀਆਂ ਨੇ, ਕਿਉਂਕਿ ਉਹ ਬਹੁਤ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਸੀਗੇ ਉਹ, ਅਤੇ ਹੁਣ ਮਤਲਬ ਉਹ ਆਰਕੀਟੈਕਚਰ ਨੇ ਅਤੇ ਉਹਨਾਂ ਨੇ ਆਪਣੇ ਘਰ ਨੂੰ ਇੰਨਾ ਵਧੀਆ ਬਣਾ ਲਿਆ, ਸਾਰਾ ਆਪਣਾ ਘਰ ਸੈਟਲ ਕਰ ਲਿਆ, ਅਤੇ ਹੁਣ ਉਹ ਪਿੰਡ ਨੂੰ ਦੇ ਵਿਕਾਸ ਵੱਲ ਧਿਆਨ ਦੇ ਰਹੇ ਆ ਕਿ ਪਿੰਡ ਦਾ ਵਿਕਾਸ ਕਿੱਦਾਂ ਕੀਤਾ ਜਾ ਸਕਦਾ, ਪਿੰਡ ਦੇ ਲੋਕਾਂ ਦਾ ਵਿਕਾਸ ਕਿੱਦਾਂ ਕੀਤਾ ਜਾ ਸਕਦਾ ਵਾ।
ਤੇ ਕਿਹੜਾ ਉਪਰਾਲਾ ਉਹਨਾਂ ਸਟਾਰਟ ਕੀਤਾ ਹੁਣ?
ਉਹਨਾਂ ਨੇ ਉਪਰਾਲਾ ਸਭ ਤੋਂ ਪਹਿਲਾਂ ਤਾਂ ਇਹ ਸਟਾਰਟ ਕੀਤਾ ਸੀ ਕਿ ਪਿੰਡ 'ਚੋਂ ਨਸ਼ੇ ਖਤਮ ਕਰਨੇ ਆ, ਜਿਹੜੀ ਯੂਥ ਆ ਉਹਨੂੰ ਕਿਸੇ ਚੰਗੇ ਕੰਮ ਵੱਲ ਲਾਉਣਾ ਵਾ, ਜਿਵੇਂ ਸਪੋਰਟਸ ਦੇ ਵੱਲ। ਅਤੇ ਇਸ ਲਈ ਸਾਡੇ ਜਿਹੜਾ ਪਿੰਡ ਆ ਉਹਦਾ ਗਰਾਊਂਡ ਪਹਿਲਾਂ ਬਹੁਤ ਬੰਜਰ ਸੀਗਾ ਅਤੇ ਉਹਨਾਂ ਨੇ ਗਰਾਊਂਡ ਤਿਆਰ ਕਰਵਾਇਆ ਫੁੱਟਬਾਲ ਦੇ ਲਈ ਅਤੇ ਵਾਲੀਬਾਲ ਦਾ ਵੀ ਗਰਾਊਂਡ ਬਣਵਾਇਆ।
ਪਿੰਡ ਦੇ ਵਿੱਚ ਕੋਈ ਅਹ, ਖੇਡਣ ਦੀ ਕੋਈ ਟੀਮ ਵੀ ਹੈਗੀ ਤੁਹਾਡੀ?
ਹਾਂਜੀ, ਸਾਡੇ ਪਿੰਡ ਦੀ ਕਬੱਡੀ ਦੀ ਟੀਮ ਆ ਅਤੇ ਵਾਲੀਬਾਲ ਦੀ ਵੀ ਆ, ਫੁੱਟਬਾਲ ਦੀ ਵੀ ਆ।
ਓਕੇ। ਪਿੰਡ ਦੇ ਵਿੱਚ ਜਿੱਦਾਂ ਕਿ ਹੋਰ ਵੀ ਕ- ਕੰਮ ਹੁੰਦੇ ਨੇ ਕਾਫੀ ਪਿੰਡ, ਕਿਹੜੇ ਕਿਹੜੇ ਪਿੰਡ ਤੁਹਾਡੇ ਪਿੰਡ ਹੀ ਕੰਮ ਪਏ ਨੇ?
ਸਾਡੇ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਉਹੀ ਸੀ ਕਿ ਨਸ਼ਿਆਂ ਦਾ ਸਾਰਾ ਕੰਮ ਉਹ ਠੱਪ ਕੀਤਾ ਜਾ ਰਿਹਾ ਵਾ, ਖਤਮ ਕੀਤਾ ਜਾ ਰਿਹਾ ਪਿੰਡ ਦੇ ਵਿੱਚੋਂ, ਅਤੇ ਗਰਾਊਂਡ ਬਣਾਇਆ ਜਾ ਰਿਹਾ ਯੂਥ ਦੇ ਖੇਲਣ ਦੇ ਲਈ, ਅਤੇ ਹੋਰ ਵੀ ਹਾਲੇ ਚੀਜ਼ਾਂ ਅੱਗੇ ਆਉਣੀਆਂ ਨੇ ਕਿ ਜਿਵੇਂ ਗਾਰਬੇਜ ਵਗੈਰਾ ਦੀ ਕਾਫੀ ਪ੍ਰੋਬਲਮ ਰਹਿੰਦੀ ਹੈ ਪਿੰਡ ਦੇ ਵਿੱਚ, ਅਤੇ ਉਹਦੇ ਬਾਰੇ, ਅਤੇ ਗਲੀਆਂ ਵਗੈਰਾ ਦੀ ਨਾਲੀਆਂ ਦੀ ਸਫਾਈ ਵਾਸਤੇ, ਅਤੇ ਸਾਰਾ ਪਿੰਡ ਆ ਜਿਹੜਾ ਮਤਲਬ ਉਹਦੇ ਵਿੱਚ ਵਧੀਆ ਲੋਕੇਟ ਵਗੈਰਾ ਲਗਵਾ ਕੇ ਸਾਰਾ ਵਧੀਆ ਕਰਨਾ ਵਾ।
ਹੂੰ
ਅਤੇ ਜਿਹੜੇ ਪਿੰਡ ਦਾ ਪੁਰਾਣਾ ਸੱਭਿਆਚਾਰ, ਜਿਵੇਂ ਖੂਹ ਨੇ ਸਾਡੇ ਪਿੰਡ ਦੇ, ਪਿੱਪਲ ਆ, ਉਹ ਸਾਰੀਆਂ ਚੀਜ਼ਾਂ ਸਾਂਭ ਕੇ ਰੱਖਣੀਆਂ ਨੇ ਤਾਂ ਕਿ ਟੂਰਿਸਟ ਸਪੋਟ ਦੀ ਤਰ੍ਹਾਂ ਇੱਕ ਬਣਾਇਆ ਜਾਵੇ।
ਜਿੱਦਾਂ ਕਿ ਪੰਜਾਬੀ ਵਿਰਸਾ ਅਲੋਪ ਹੋ ਰਿਹਾ, ਉਹਦੇ ਬਾਰੇ ਕੀ ਕਰਦੇ?
ਪੰਜਾਬੀ ਵਿਰਸਾ ਜੀ ਹੁਣ ਆਪਾਂ ਹੀ ਸਾਂਭ ਕੇ ਰੱਖ ਸਕਦੇ ਹਾਂ, ਆਪਾਂ ਪੰਜਾਬੀ ਹਾਂ, ਆਪਾਂ ਨੂੰ ਸਾਂਭ ਕੇ ਰੱਖਣਾ ਪੈਣਾ ਵਿਰਸਾ ਆਪਣਾ।
ਹੂੰ
ਨੋ ਡਾਊਟ ਕਿ ਆਪਾਂ ਨੂੰ ਅੱਗੇ ਜਿਹੜੀ ਟੈਕਨੋਲੋਜੀ ਆ ਰਹੀ ਆ ਉਹਦੇ ਨਾਲ ਵੀ ਕੋਪ ਕਰਨਾ ਕੋਪ ਅਪ ਕਰਨਾ ਚਾਹੀਦਾ ਵਾ, ਬਟ ਆਪਣਾ ਵਿਰਸਾ ਨਹੀਂ ਭੁੱਲਣਾ ਚਾਹੀਦਾ, ਜਿੱਥੋਂ ਆਪਾਂ ਬਿਲੋਂਗ ਕਰਦੇ ਹਾਂ, ਆਪਣਾ ਓਰੀਜਨ ਕਦੇ ਨਹੀਂ ਭੁੱਲਣਾ ਚਾਹੀਦਾ ਹੈਗਾ। ਅਤੇ ਆਪਾਂ ਤਾਂ ਪੰਜਾਬੀ ਹਾਂ, ਆਪਣਾ ਤਾਂ ਇਤਿਹਾਸ ਵੀ ਇੰਨਾ ਮਹਾਨ ਰਿਹਾ ਵਾ, ਤਾਂ ਆਪਾਂ ਨੂੰ ਤਾਂ ਉਹ ਚੀਜ਼ਾਂ ਭੁੱਲਣੀਆਂ ਨਹੀਂ ਚਾਹੀਦੀਆਂ ਹੈਗੀਆਂ।
ਹੂੰ ਅੱਜ ਲਾਂਚਿੰਗ ਕੀ ਕਰੀ ਹੈ ਸਰਪੰਚ ਸਾਹਿਬ ਨੇ?
ਅੱਜ ਡਿਜੀਟਲ ਪਿੰਡ ਦੀ ਲਾਂਚ ਕੀਤਾ ਹੈ ਕਿ ਸਾਡਾ ਪਿੰਡ ਦੀ ਇੱਕ ਅਲੱਗ ਤੋਂ ਈਮੇਲ I D ਬਣਾਈ ਗਈ ਆ ਅਤੇ YouTube channel ਆ, ਫੇਸਬੁੱਕ 'ਤੇ ਵੀ I D ਬਣਾਈ ਗਈ ਆ, ਇੰਸਟਾਗ੍ਰਾਮ 'ਤੇ ਵੀ I D ਬਣਾਈ ਗਈ ਆ।
ਬੱਚੇ ਅਲੱਗ ਅਲੱਗ।
ਇੰਸਟਾਗ੍ਰਾਮ, ਫੇਸਬੁੱਕ 'ਤੇ ਉਹ I D ਬਣਾਈ ਗਈ ਆ ਕਿ ਜੇ ਮਤਲਬ ਕੋਈ ਨਵੀਂ ਚੀਜ਼ ਹੁੰਦੀ ਆ ਪਿੰਡ ਦੇ ਵਿੱਚ, ਉਹ ਦਿਖਾਈ ਜਾਣੀ ਆ। YouTube ਦੇ ਉੱਤੇ ਜੇ ਸਾਡੇ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ, ਫੰਕਸ਼ਨ ਹੁੰਦਾ, ਉਹ ਲਾਈਵ ਦਿਖਾਇਆ ਜਾਊਗਾ। ਅਤੇ ਈਮੇਲ ਇਸ ਲਈ ਆ ਕਿ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਿਕਾਇਤ ਆ ਜਾਂ ਕੋਈ ਕੁਛ ਚੀਜ਼ ਦੱਸਣੀ ਆ, ਜੇ ਪਰਸਨਲੀ ਨਹੀਂ ਦੱਸ ਸਕਦੇ ਹੈਗੇ ਆਪਾਂ, ਤਾਂ ਆਪਾਂ ਕਾਲ ਕਰ ਸਕਦੇ ਹਾਂ, ਆਪਾਂ ਮੈਸੇਜ ਕਰ ਸਕਦੇ ਹਾਂ ਈਮੇਲ I D 'ਤੇ।
ਹੈ ਨਾ, ਜੋ ਪਿੰਡ ਲਈ ਕਰ ਰਹੇ ਨੇ, ਬਹੁਤ ਵਧੀਆ ਕਰ ਰਹੇ ਨੇ। ਇਹਨਾਂ ਦੀ ਸੋਚ ਬਹੁਤ ਵਧੀਆ ਹੈ ਨਾ।
ਹੂੰ
ਅਤੇ ਬਾਕੀ ਪਿੰਡ ਦੇ ਨੌਜਵਾਨ ਪੀੜ੍ਹੀ ਜਿਹੜੀ ਨਸ਼ੇ ਵੱਲ ਜਾ ਰਹੀ ਸੀ, ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸੁਝਾਅ ਦੇ ਕੇ ਬਚਾ ਰਹੇ ਨੇ ਅਤੇ ਉਹਨਾਂ ਨੂੰ ਗਰਾਊਂਡ ਵੱਲ ਲਿਜਾ ਰਹੇ ਨੇ, ਹੈ ਨਾ, ਅਤੇ ਉਹਨਾਂ ਨੂੰ ਕੰਮ ਚਲਾਈ ਰੱਖਦੇ ਆ ਕਿ ਉਹ ਨਸ਼ੇ ਵੱਲ ਧਿਆਨ ਨਾ ਦੇਣ ਅਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੂੰ ਸਾਂਭ ਰਹੇ ਨੇ ਇਹ।
ਹੂੰ
ਉਸ ਹੁਣ ਸਾਨੂੰ ਬਹੁਤ ਲੱਗ ਰਿਹਾ ਵੀ ਪਿੰਡ ਸਾਡਾ ਬਚ ਜੂਗਾ ਇਹਨਾਂ ਦੇ ਸਿਰ।
Thank you.